ਬੀਤੇ ਦਿਨੀ charanjit singh cahnni ਵੱਲੋਂ ਸਿੱਖ ਕਤਲੇਆਮ ਤੇ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਲੈ ਹੁਣ ਅਕਾਲੀ ਲੀਡਰ bikram majithia ਨੇ ਇਸ ਬਿਆਨ ਤੇ charanjit singh cahnni ਤੇ ਸਵਾਲ ਚੁੱਕੇ ਨੇ। ਮਜੀਠੀਆ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਲਿਖਿਆ, ਚੋਰੀ ਵੀ ਤੇ ਚਤੁਰਾਈ ਵੀ। ਚੰਨੀ ਜੀ, ਤੁਸੀਂ ਕਾਂਗਰਸੀ ਤਾਂ ਇੰਦਰਾ ਨੂੰ ਮਾਂ ਕਹਿੰਦੇ ਹੋ, ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ ਤੇ ਬੇਕਸੂਰ ਸਿੱਖ ਸ਼ਹੀਦ ਕੀਤੇ। ਕੀ ਤੁਸੀਂ ਇੰਦਰਾ ਦੀ ਨਿਖੇਧੀ ਕਰੋਗੇ? 1984 'ਚ ਸਿੱਖਾਂ ਤੇ ਗਿਣ ਮਿੱਥ ਕੇ ਗਾਂਧੀ ਪਰਿਵਾਰ ਵੱਲੋਂ ਕਤਲੇਆਮ ਕੀਤਾ ਗਿਆ, ਕੀ ਉਸ ਦੀ ਨਿਖੇਧੀ ਕੀਤੀ? ਰਾਹੁਲ ਗਾਂਧੀ ਦੇ ਪਿਤਾ ਰਾਜੀਵ ਗਾਂਧੀ ਦੇ ਬਿਆਨ ਕਿ ਜਦੋਂ ਵੱਡਾ ਦਰੱਖਤ ਡਿੱਗਦਾ ਹੈ ਤਾਂ ਧਰਤੀ ਤਾਂ ਹਿੱਲਦੀ ਹੈ, ਇਸ ਬਾਰੇ ਕਦੇ ਕਾਂਗਰਸ ਨੇ ਜ਼ੁਬਾਨ ਖੋਲ੍ਹੀ ਕਿ ਉਸ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਸੀ? ਜੋ ਸਿੱਖ ਕਤਲੇਆਮ ਦੇ ਦੋਸ਼ੀ ਕਮਲਨਾਥ, ਜਗਦੀਸ਼ ਟਾਈਟਲਰ ਤੇ ਸੱਜਣ ਕੁਮਾਰ ਵਰਗੇ ਅੱਜ ਵੀ ਕਾਂਗਰਸ ਵਿੱਚ ਸੱਤਾ ਮਾਣ ਰਹੇ ਹਨ, ਕਾਂਗਰਸ ਨੇ ਉਹਨਾਂ ਨੂੰ ਪਾਰਟੀ ਵਿੱਚੋਂ ਕੱਢਦਿਆਂ ਉਹਨਾਂ ਉੱਪਰ ਕਾਰਵਾਈ ਲਈ ਕਦੇ ਕੋਈ ਬਿਆਨ ਵੀ ਦਿੱਤਾ? ਚੰਨੀ ਜੀ, ਤੁਸੀਂ ਵੀ ਕਾਂਗਰਸ 'ਚ ਸੱਤਾ ਹੰਢਾਈ ਤੇ ਹੁਣ ਵੀ ਕਾਂਗਰਸ ਦੇ ਐਮਪੀ ਹੋ, ਜੋ ਤੁਹਾਡੀ ਰੋਟੀ ਵੀ ਸਾਂਝੀ ਹੈ ਗਾਂਧੀ ਪਰਿਵਾਰ ਨਾਲ। ਜੇ ਤੁਹਾਨੂੰ ਇਹਨਾਂ ਗਲਤੀਆਂ ਦਾ ਅਹਿਸਾਸ ਹੈ ਜੋ ਗਾਂਧੀ ਪਰਿਵਾਰ ਨੇ ਕੀਤੀਆਂ, ਤਾਂ ਅਸਤੀਫਾ ਦਿਓ, ਛੱਡੋ ਕਾਂਗਰਸ, ਤਾਂ ਜੋ ਤੁਹਾਡੇ ਰੋਸ ਦਾ ਪਤਾ ਲੱਗ ਸਕੇ। ਤਾਂ bikram majithia ਨੇ ਸਿੱਧੇ ਸਿੱਧੇ ਸਵਾਲ charanjit singh cahnni ਤੇ ਖੜੇ ਕਰ ਦਿੱਤੇ ਨੇ ਤੇ ਹੁਣ ਵੇਖਣਾ ਹੋਵੇਗਾ ਕਿ ਚੰਨੀ ਮਜੀਠੀਆ ਦੇ ਸਵਾਲਾਂ ਦਾ ਕੀ ਜਵਾਬ ਦਿੰਦੇ ਹਨ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.